ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਝੋਟੀ ਆ ਗਈ ਇੱਕ ਵੀਰਿਓ, ਚੰਗੀ ਵੈੜ ਆ ਗਈ ਆ, ਟੌਪ ਕਲਾਸ ਆ, ਤਾਜੀ ਸੂਈ ਆ, ਚੰਗੇ ਰਿਕਾਰਡ ਵਾਲੀ ਆ। ਵੀਡੀਓ we and ਤਾਈਂ ਜ਼ਰੂਰ ਵੇਖਿਓ। ਤਾਂ ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰੋਂ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ। ਤੁਸੀਂ ਸੁਣਾਓ ਜੀ?
ਬਸ ਵਧੀਆ। ਕਿਰਪਾ ਗੁਰੂ ਰਾਮਦਾਸ ਦੀ।
ਵਧੀਆ ਵੀਰੇ, ਵਧੀਆ।
YouTube ਦੇਖਣ ਵਾਲੇ ਸਾਰੇ ਭਰਾ ਭੈਣਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ,
ਮੋਬਾਈਲ ਨੰਬਰ ਪੰਚਾਸੀ ਦੋ ਛਿਆਸੀ ਤੇਰਾਂ ਪੰਜ ਚੁਤਾਲੀ।
ਠੀਕ ਹੈ ਜੀ। ਤਾਂ ਵੀਰ ਜੀ ਅੱਜ ਆ ਗਏ ਤਿੰਨ ਪਸ਼ੂ ਕੋਲੇ।
ਕੁਲਜਿੰਦਰ ਜੀ, ਵੈੜਾਂ ਤਾਂ ਅੱਜ ਪੰਜ ਆਈਆਂ ਸੀਗੀਆਂ ਤੇ ਦੋ ਹੀ ਰਹਿ ਗਈਆਂ ਵਾ, ਇੱਕ ਮੱਝ ਰਹਿ ਗਈ ਆ, ਤਿੰਨ ਹੀ ਡੰਗਰ ਆ।
ਹਾਂਜੀ, ਦੋ ਰਹਿ ਗਈਆਂ। ਠੀਕ,
ਤੇ ਆਹ ਜਿਹੜੀ ਵੈੜ ਕੁਲਜਿੰਦਰ ਜੀ ਵੀਹਾਂ ਦਿਨਾਂ ਦੀ ਸੂਈ, ਮਗਰ ਵੱਛੀ ਆ।
ਹਾਂਜੀ, ਵੀਹਾਂ ਦਿਨਾਂ ਦੇ ਕਰੀਬ। ਠੀਕ ਹੈ, ਠੀਕ ਹੈ ਜੀ।
ਤੇ ਵੱਛੀ ਕੋ ਦੁੱਧ ਭਾਵੇਂ ਕੋ ਤਿੰਨ ਡੰਗ ਚੋਵੇ, ਭਾਵੇਂ ਕੋ ਚਾਰ ਡੰਗ ਚੋਵੇ, ਅਠਾਰਾਂ ਲੀਟਰ ਮੌਜੂਦ ਦਾਂਗੇ।
ਅਠਾਰਾਂ ਲੀਟਰ ਤਿਆਰ ਆ ਹੁਣ ਦੁੱਧ।
ਅਠਾਰਾਂ ਲੀਟਰ ਤਿਆਰ ਦਵਾਂਗੇ ਜਾਂ ਕੰਡੇ ਵਾਲਾ ਦੁੱਧ ਆ, ਅਠਾਰਾਂ ਲੀਟਰ ਤਿਆਰ ਦਵਾਂਗੇ, ਦੂਜਾ ਸੂਆ ਵਾ।
ਠੀਕ, ਠੀਕ ਹੈ ਜੀ। ਦੂਜਾ ਸੂਆ ਖੋਲੋ ਵੀਰ ਜੀ।
ਹਾਂਜੀ
ਤਾਂ ਵੇਖੋ ਵੀਰੇ, ਅਠਾਰਾਂ ਲੀਟਰ ਦੁੱਧ ਤਿਆਰ ਆ, ਮਗਰ ਵੱਛੀ ਆ ਗਈ ਆ। ਤਾਂ ਥਣ ਦੀ ਗੱਲ ਕਰੀਏ ਤਾਂ ਚੰਗਾ ਪਿਆਰਾ ਥਣ, ਕਿਆ ਬਾਤ ਹੈ, ਸਿਰਾ ਥਣ ਲੱਗਿਆ।
ਕੁਲਜਿੰਦਰ ਜੀ, ਵੈੜ ਵੇਖਿਓ ਤੁਸੀਂ ਮਗਰੋਂ ਹੁਣ। ਚਲੋ
ਚੈੱਕ ਕਰੋ ਵੀਰੇ, ਵੇਖੋ ਵੀਰੇ ਵੱਡੀ ਵੈੜ ਆ, ਕਿਆ ਬਾਤ ਹੈ ਜੀ। ਹਾਂ, ਥੱਲਿਓਂ ਪੂਰੇ ਕਲਾਵੇ ਕਲੂਵੇ ਪਾਏ ਲੇਵੇ ਵਾਲੇ ਵੀਰਿਓ, ਚੈੱਕ ਕਰੋ। ਤਾਂ ਵੀਰਿਓ ਇਹਦੇ ਕੱਦ ਕਾਠ ਦੀ ਗੱਲ ਕਰੀਏ ਜਾਂ ਲੇਵੇ ਦੀ ਕਰੀਏ ਜਾਂ ਥਣਾਂ ਦੀ ਗੱਲ ਕਰੀਏ ਤਾਂ ਤੁਸੀਂ ਦੂਰੋਂ ਵੀ ਆਓਗੇ ਚੱਲ ਕੇ, ਤੁਸੀਂ ਛੱਡ ਕੇ ਨਹੀਂ ਜਾਂਦੇ ਵੈੜ ਨੂੰ। ਬਹੁਤ ਜ਼ਿਆਦਾ ਚੰਗੀ ਵੈੜ ਆ, ਕਿਆ ਬਾਤ ਹੈ।
ਇਹਨੂੰ ਕਿੱਥੇ ਚੱਲਣ ਲੱਗੀ ਏਡੀ ਸੋਹਣੀ ਬਣਾ ਕੇ।
ਵੇਖੋ ਵੀਰਿਓ, ਟੌਪ ਕਲਾਸ ਵੈੜ ਆ, ਵੱਡੀ ਵੈੜ, ਕੱਦ ਕਾਠ ਵਾਲੀ ਆ, ਲੇਵਾ ਵੀ ਚੰਗਾ ਲੱਗਿਆ ਵੀਰਿਓ, ਥਣ ਵੀ ਬੜਾ ਸਪੈਸ਼ਲ ਲੱਗਿਆ।
ਆਏ ਇੱਕ ਮਿੰਟ, ਵੀਡੀਓ ਬਣ।
ਅਠਾਰਾਂ ਲੀਟਰ ਹੁਣ ਤਿਆਰ ਆ ਦੁੱਧ। ਤਾਂ ਬਾਕੀ ਤੁਹਾਨੂੰ ਵੱਛੀ ਵੀਰੇ ਵਿਖਾਲ ਦਿੰਨੇ ਆ। ਆਹ ਬੱਚਾ ਆ ਗਿਆ ਮਗਰ, ਵੱਛੀ ਵੀ ਚੰਗੇ ਸੀਮਨ ਦੀ ਆ ਗਈ ਵੀਰਿਓ। ਠੀਕ ਹੈ, ਬਿਲਕੁਲ।
ਵੱਛੀ ਵੀ ਭਾਜੀ ਆਪਣੀ ਮਾਂ ਤੇ ਹੀ ਆ,
ਤਾਂ ਵੀਰ ਜੀ ਕਿਵੇਂ ਵੱ ਬਿਲਕੁਲ ਬਹੁਤ ਚੰਗੀ ਵੈੜ।
ਬਹੁਤ ਸੀਮਨ ਚੰਗਾ ਵੱਛੀ ਦਾ।
ਤਾਂ ਵੀਰਿਓ ਥਣ ਬੜਾ ਪਿਆਰਾ ਲੱਗਿਆ, ਲੇਵਾ ਬੜਾ ਸ਼ਾਨਦਾਰ ਆ, ਕੱਦ ਕਾਠ ਵੀ ਸੋਹਣਾ ਲੱਗਿਆ ਤੇ ਅਠਾਰਾਂ ਲੀਟਰ ਦੁੱਧ ਤਿਆਰ ਆ।
ਥਾਣ ਵੇਖੋ ਵੱਛੀ ਨੂੰ,
ਬਹੁਤ ਚੰਗੀ ਵੈੜ ਆ ਜੀ। ਵੀਰ ਜੀ ਮੁੱਲ ਇਹਦਾ?
ਮੁੱਲ ਛੋਟਾ ਜਿਹਾ ਹੀ, ਕੋਈ ਵੱਡਾ ਜ਼ਿਆਦਾ ਮੁੱਲ ਨਹੀਂ ਕਰਨਾ।
ਹਾਂਜੀ ਹਾਂਜੀ,
ਵੱਛੀ ਦਾ ਮੁੱਲ ਕਰਦੇ ਕੁਲਜਿੰਦਰ ਜੀ ਪਝੱਤਰ ਹਜ਼ਾਰ ਰੁਪਇਆ।
ਪਝੱਤਰ ਹਜ਼ਾਰ ਜੀ।
ਹਾਂਜੀ, ਜਿਹੜੀ ਹਾਂ ਨਾ ਵੱਛੀ ਆ
ਹਾਂਜੀ,
ਸੱਤਰ ਦੀ ਦੇ ਦਈਏ,
ਸੱਤਰ ਹਜ਼ਾਰ ਦੀ।
ਸੱਤਰ ਦੀ।
ਉਹ ਚੋਂ ਵੀ ਛੋਟ ਛੱਪਾ ਹੋ ਜੂ ਜੀ।
ਛੋਟ ਛਾਪਾ ਇੱਕ ਵਾਰੀ ਕਰ ਦਿੰਦੇ ਆ, ਬਾਅਦ ਚ ਮੇਰਾ ਵੀਰ ਕੋਈ ਫੋਨ ਕਰ ਲਾ ਕੇ ਵੀਰ ਜੀ ਹੋਰ ਛੋਟ ਤੋਂ ਫਲਾਣਾ ਕਰ ਦੋ, ਪੈਂਹਠ ਹਜ਼ਾਰ ਦੇ ਵਿੱਚ ਦੇ ਦਾਂਗੇ, ਪੈਂਹਠ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ, ਪੈਂਹਠ ਹਜ਼ਾਰ ਦੀ। ਕਿਆ ਬਾਤ ਆ। ਵੇਖੋ ਵੀਰਿਓ, ਕੋਈ ਅੱਸੀ ਪਝੱਤਰ ਵਾਲਾ ਕੰਮ ਨਹੀਂ ਹੈਗਾ। ਥਣ ਦੋਹਰਾ ਲੱਗਿਆ, ਮਗਰ ਵਛੀ ਆ ਗਈ ਆ, ਦੁੱਧ ਵੀ ਸੋਹਣਾ।
ਕੁਲਜਿੰਦਰ ਜੀ, ਬਾਜ਼ਾਰ ਦੇ ਵਿੱਚ ਇਹੋ ਜਿਹੇ ਵੱਛੀਆਂ ਦਾ ਮੁੱਲ ਪੈਣ ਡਿਆ ਅੱਸੀ ਪਚਾਸੀ ਹਜ਼ਾਰ ਰੁਪਈਆ।
ਬਿਲਕੁਲ ਕੋਈ ਸ਼ੱਕ ਨਹੀਂ, ਬਹੁਤ ਸੋਹਣੀ ਵੈੜ
ਹਾਂਜੀ, ਮਾਲ ਫਿਰ ਕੇ ਲਿਆ ਵਾ, ਭਾਅ ਨਾਲ ਲਿਆ ਤਾਂ ਭਾਅ ਨਾਲ ਦਵਾਂਗੇ।
ਭਾਣ ਹੈ ਬਿਲਕੁਲ।
ਪੈਂਹਠ ਹਜ਼ਾਰ ਦੇ ਵੱਛੀ ਦੇ ਦਾਂਗੇ।
ਹੁਣ ਪੈਂਹਠ ਹਜ਼ਾਰ ਦੀ।
ਹਾਂਜੀ,
ਤਾਂ ਵੇਖੋ ਵੀਰੇ, ਪੈਂਹਠ ਹਜ਼ਾਰ ਦੀ ਵੈੜ ਹੋ ਜੂਗੀ।
ਖੋਲ ਕੇ ਖਾ ਲਈਏ।
ਬਾਕੀ ਇੱਕ ਵਾਰੀ ਫੇਰ ਲੇਵਾ ਚੈੱਕ ਕਰ ਲਿਓ, ਵਿਖਾ ਲਿਓ ਵਿਖਾ ਲਿਓ। ਇੱਕ ਵਾਰੀ ਤੋਰਾ ਚੈੱਕ ਕਰੋ ਵੀਰੋ, ਰੇਟ ਚੈੱਕ ਕਰ ਲਿਆ ਤੁਸੀਂ।
ਲਾ
ਪੈਂਹਠ ਹਜ਼ਾਰ ਦੀ, ਅਠਾਰਾਂ ਲੀਟਰ ਦੁੱਧ ਆ, ਰੇਟ ਵੀ ਬਹੁਤ ਜਾਇਜ਼ ਆ ਤੇ ਵੈੜ ਵੀ ਟੌਪ ਕਲਾਸ ਆ ਵੀਰਿਓ।
ਪੈਂਹਠ ਹਜ਼ਾਰ ਦੀ ਆਹ ਕੱਪੜਾ ਲਾ ਕੇ ਵਿਖਾ ਦਿੰਦੇ ਆ ਆਰਾਮ ਨਾਲ ਡੱਕੇ।
ਹੌਲੀ ਹੌਲੀ ਜਾਂਦੇ ਹੋ ਜੀ। ਤਾਂ ਵੇਖੋ ਵੀਰਿਓ, ਲੈ ਆਓ ਲੈ ਆਓ ਜੀ, ਲੈ ਆਓ। ਠੀਕ ਹੈ ਜੀ। ਤਾਂ ਵੀਰ ਜੀ ਪੈਂਹਠ ਹਜ਼ਾਰ ਦੀ ਹੈ ਹੁਣ।
ਪੈਂਹਠ ਹਜ਼ਾਰ ਦੀ ਭਾਜੀ, ਹਾਂ ਨਹੀਂ।
ਠੀਕ ਹੈ ਜੀ।
ਦੂਜੇ ਨੰਬਰ ਤੇ ਕੁਲਜਿੰਦਰ ਜੀ ਜਰਸੀ ਵੱਛੀ ਏ, ਪਹਿਲਾ ਸੂਆ ਵਾ ਤੇ ਬੱਚਾ ਮਰ ਗਿਆ ਜੇ, ਬੱਚੇ ਬੱਚੇ ਨੂੰ ਡੰਗਣ ਵੀ ਡਈ ਅਜੇ ਫੁੱਲ।
ਜਰਸੀ ਚ ਆ ਗਈ। ਠੀਕ ਹੈ ਜੀ। ਪਹਿਲਾ ਸੂ ਹੈ ਮੈਂ ਕਰਦੀ ਹੈ।
ਤੇ ਦੁੱਧ ਇਹਦੇ ਕੋਲ ਮੌਜੂਦਾ ਜਿਹੜਾ ਦਸ ਹੀਗਾ, ਹੁਣ ਅੱਠ ਕਿਲੋ ਆ, ਕਿਉਂਕਿ ਮਸ਼ੀਨ ਡੰਗ ਡੰਗ ਥੋੜਾ ਘੱਟ ਗਈ ਦੁੱਧੋਂ।
ਹੁਣ ਅੱਠ ਲੀਟਰ। ਬਿਲਕੁਲ। ਖੋਲੋ ਵੀਰ ਜੀ। ਵੇਖੋ ਵੀਰੇ, ਅੱਠ ਲੀਟਰ ਦੁੱਧ ਆ, ਬਹੁਤ ਹੀ ਸੋਹਣੀ ਵੈੜ ਆਈ ਵੀ, ਚੈੱਕ ਕਰ ਲਓ। ਪਹਿਲੇ ਸੂਏ ਦੀ ਜੀ, ਪਹਿਲਾ ਸੂਆ।
ਪਹਿਲਾ ਸੂਆ
ਥਣ ਥੁਣ ਵੀ ਚੰਗਾ ਲੱਗਿਆ ਚਵਾਈ ਵਾਲਾ।
ਖਾਣ ਤੋਂ ਚੰਗਾ ਮਾੜਾ ਬੱਚਾ ਚੁੰਗੇ, ਇੱਕ ਸਾਈਡ ਥੋੜੀ ਵਿਖਾ ਲੈਂਦੀ ਹੈ।
ਠੀਕ ਹੈ ਜੀ।
ਸਹਿਰੇ ਸਹਿਰੇ ਜੀ, ਸਹਿਰੇ ਲੈ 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 ਮੂੰਹ ਖਾ ਜੀ ਤੇ ਮੂੰਹ ਖਾ ਜੀ।
ਲੈ ਲੈ ਲੈ। ਇੱਕ ਸਾਈਡ।
ਉਹ ਨਾ ਬੱਚੀ ਮਗਰ ਬੰਨੇ ਵੱਜੀ ਤੇ ਚੋਂਗੀ ਜੀ ਥੋੜੀ ਜਿਹੀ ਨੂੰ।
ਅੱਛਾ, ਉਹ ਵੈੜ ਦੀ ਚੰਗੀ।
ਹਾਂਜੀ ਹਾਂਜੀ, ਦੂਜੀ ਵੈੜ ਦੀ ਵੇਖੋ ਪਿਓਰ ਜਰਸੀ ਹੈ, ਕੋਈ ਰੱਸੀ ਨਹੀਂ ਪਾਉਣੀ ਇਹਨੂੰ, ਇੱਧਰ ਥੱਲੇ ਬਹਿ ਜਾ ਬਸ।
ਬਿਲਕੁਲ। ਹਾਂਜੀ, ਠੀਕ ਹੈ ਜੀ। ਤੇ ਵੇਖੋ ਵੀਰੇ, ਸੋਹਣੀ ਵੈੜ ਆ। ਫੇਸ ਕੁਆਲਿਟੀ ਦੀ ਗੱਲ ਕਰੀਏ ਜਾਂ ਥਣਾ ਥੁਣਾ ਦੀ, ਬਹੁਤ ਚੰਗੀ ਵੈੜ ਆ। ਤੇ ਦੁੱਧ ਅੱਠ ਲੀਟਰ ਜੀ ਹੁਣ।
ਅੱਠ ਲੀਟਰ ਭਾਈ ਮੌਜੂਦਾ।
ਠੀਕ ਹੈ ਜੀ।
ਥਾਂ ਤੋਂ ਬਹੁਤ ਚੰਗਾ ਲੱਗਾ ਵੱਛੀ ਨੂੰ।
ਹਾਂਜੀ,
ਪਰੇ ਲੈ ਪੁੱਤ।
ਠੀਕ ਹੈ। ਤਾਂ ਇਹਦਾ ਮੁੱਲ ਜੀ?
ਮੁੱਲ ਕੁਲਜਿੰਦਰ ਜੀ, ਜੇ ਤੇ ਬੱਚਾ ਨਾਲ ਹੁੰਦਾ ਫਿਰ ਵੱਛੀ ਵੇਚਣੀ ਸੀ ਪੰਤਾਲੀ ਹਜ਼ਾਰ ਦੀ।
ਹਾਂਜੀ,
ਹੁਣ ਵੱਛੀ ਜਿਹੜੀ ਹਾਂ ਨਾ ਹੀ ਹੈ ਨਾ, ਪੈਂਤੀ ਦੀ ਦੇ ਦਈਏ,
ਦੋ ਛੱਡੀਏ ਤੇਤੀ ਹਜ਼ਾਰ ਜੀ।
ਤੀਹ ਹਜ਼ਾਰ ਦੀ।
ਦੋ ਹੋਰ ਛੱਡੋ, ਅਠਾਈ ਹਜ਼ਾਰ ਦੀ ਜਾਣ ਦਿਓ, ਜਾਣ ਦਿਓ,
ਨਾ ਕਰੋ ਵੇਲੋ ਭਰਾ ਨੂੰ ਜੇ ਸਾਨੂੰ ਨੀ ਰੋਟੀ ਲੱਭਣੀ।
ਕੋਈ ਨਾ, ਅਠਾਈ ਦੀ ਜਾਣ ਦਿਓ, ਹਨਾ ਜੀ।
ਚਲੋ ਜਾਣ ਦੋ ਅਠਾਈ ਦੀ ਜਾਣ।
ਠੀਕ ਹੈ। ਫਿਰ ਥੋੜੇ ਟਾਈਮ ਦੀ ਸੂਈ ਆ ਹਜੇ ਤਾਂ, ਮੈਲਾ ਮਾਰਨਾ ਇਹਨੇ।
ਥੋੜੇ ਸਾਲ ਦੇ ਜੂਏ ਮੈਲਾ ਮਾਰਨਾ ਵਿੱਚ, ਮੈਲਾ ਮਾਰਨਾ ਜੇ
ਤਾਂ ਵੇਖੋ ਵੀਰੇ, ਇਹ ਮੈਲਾ ਮੂਲਾ ਵੀ ਇਹਨੇ ਮਾਰਨਾ। ਪਹਿਲਾ ਸੂਆ, ਬਹੁਤ ਹੀ ਜ਼ਿਆਦਾ ਚੰਗੀ ਵੈੜ ਆ। ਫਿਰ ਭਾਅ ਦੇ ਹਿਸਾਬ ਨਾਲ ਰੇਟ ਤਾਂ ਬਿਲਕੁਲ ਹੀ ਜਾਇਜ਼ ਆ, ਅਠਾਈ ਹਜ਼ਾਰ ਦੀ।
ਭਾਜੀ, ਮੈਲਾ ਮਾਰਨਾ ਵਿੱਚ। ਅਠਾਈ ਹਜ਼ਾਰ ਦੀ ਚਲ ਦੇ ਦਾਂਗੇ, ਤੁਸੀਂ ਕਹਿ ਤੁਹਾਨੂੰ ਦੇ ਦਿੰਦੇ ਆ।
ਠੀਕ ਹੈ, ਠੀਕ ਹੈ ਜੀ।
ਪਰ ਵੱਛੀ ਠੰਡੀ ਬੜੀ ਭਾਜੀ, ਇਹ ਨਹੀਂ ਵੀ ਕੋਈ ਰੱਸੀ ਪਾਉਣੀ ਹੈ, ਕੁਛ ਨਹੀਂ।
ਵੇਖੋ ਵੀਰਿਓ,
ਡੰਗਾ ਥੱਲੇ ਪਾ ਦੋ।
ਠੀਕ ਹੈ, ਬਹੁਤ ਚੰਗੀ ਵੈੜ ਆ ਜੀ। ਤਾਂ ਵੀਰੇ ਉਹ ਰੇਟ ਤੁਸੀਂ ਚੈੱਕ ਕਰ ਹੀ ਲਿਆ ਵਾ, ਪੈਂਹਠ ਹਜ਼ਾਰ, ਅਠਾਈ ਹਜ਼ਾਰ, ਬਿਲਕੁਲ ਨੋਰਮਲ ਰੇਟ ਨੇ। ਤੀਜੇ ਨੰਬਰ ਤੇ ਝੋਟੀ ਆ ਗਈ।
ਕੁਲਜਿੰਦਰ ਜੀ, ਝੋਟੀ ਦਾ ਦੁੱਧ ਜੀ ਅੱਠ ਕਿਲੋ,
ਹਾਂਜੀ,
ਕੱਟੀ ਮਗਰ ਜੀ, ਅੱਠ ਕਿਲੋ ਦੁੱਧ ਆ, ਮਾਰ ਕੱਟੀ ਆ।
ਅੱਠ ਕਿਲੋ ਦੁੱਧ ਆ ਜੀ, ਮਗਰ ਕੱਟੀ ਆ ਜੀ।
ਕੋਈ ਲਾ ਲੇ ਢਾਈਆਂ ਮਹੀਨਿਆਂ ਦੀ, ਭਾਵੇਂ ਕੋਈ ਲਾ ਲੇ ਤਿੰਨਾਂ ਮਹੀਨੇ ਦੀ ਕੱਟੀ, ਆਪਣਾ ਅੰਦਾਜ਼ਾ ਖੁਦ ਹੀ ਲਾਵੇ, ਹੈ ਕਿ ਨਹੀਂ?
ਬਿਲਕੁਲ ਬਿਲਕੁਲ। ਹਾਂਜੀ,
ਤੇ ਦੁੱਧ ਮੌਜੂਦ ਕੋਈ ਝੋਟੀ ਜਿਹੜਾ ਅੱਠ ਕਿਲੋ ਆ, ਗਾਂ ਇੱਕ ਮਹੀਨੇ ਨੂੰ ਟੱਪ ਗਈ ਜੇ ਬਣੀ ਹੈ, ਇੱਕ ਮਹੀਨਾ ਟੱਪ ਗਈ ਮੱਛੀ, ਮਹੀਂ ਨਿਕਲਦੀ ਗੱਭਣ ਆ, ਪਰ ਇਹ ਗਰੰਟੀ 'ਚ ਨਹੀਂ ਆਈ।
ਅੱਠ ਕਿਲੋ। ਅੱਛਾ, ਬਣੀ ਨੂੰ ਇੱਕ ਮਹੀਨਾ ਟੱਪ ਗਈ ਹਨਾ। ਠੀਕ ਹੈ ਜੀ, ਕੋਈ ਗਰੰਟੀ ਨਹੀਂ।
ਗਰੰਟੀ 'ਚ ਆਪਣੀ ਢਾਈਆਂ ਮਹੀਨੇ ਚੈੱਕ ਹੋਣੀ ਹੈ।
ਬਿਲਕੁਲ
ਅੱਜ ਕਿਹਨੂੰ ਕਹਿ ਦਈਏ ਵੀ ਨਹੀਂ, ਪਰ ਬਣੀ ਜ਼ਰੂਰ ਹੈ।
ਬਣੀ ਜ਼ਰੂਰ, ਬਿਲਕੁਲ।
ਹਾਂਜੀ,
ਤਾਂ ਬਾਕੀ ਵੇਖੋ ਵੀਰਿਓ, ਬਾਕੀ ਤੁਸੀਂ ਆਪ ਦੀ ਵੀਰੇ ਆਪਣਾ ਵੀ ਯਾਨੀ ਕਿ ਤੋਕੜ ਮੰਨ ਕੇ ਚੱਲਿਓ ਹਨਾ ਵੀਰ ਜੀ।
ਤੋਕੜ ਮੰਨ ਕੇ ਚੱਲੋ ਜੀ, ਕੱਟੀ ਮਗਰ ਹੈ,
ਬਿਲਕੁਲ। ਤੇ ਵੇਖੋ ਵੀਰੋ, ਪਿੱਠ ਪੁੱਠ ਚੈੱਕ ਕਰੋ ਝੋਟੀ ਦੀ, ਸੋਹਣੀ ਝੋਟੀ ਹੈ। ਤੋਰ ਦਿਓ ਜੀ। ਦੁੱਧ ਅੱਠ ਲੀਟਰ ਆ ਗਿਆ ਸੀ, ਮਗਰ ਵੀ ਕੱਟੀ ਆ।
ਅੱਠ ਕਿਲੋ ਭਾਈ, ਮਗਰ ਕੱਟੀ ਕੱਟੀ
ਠੀਕ ਹੈ, ਵੇਖੋ ਵੀਰੇ ਕੱਟੀ ਵੀ ਚੰਗੇ ਸੀਮਨ 'ਚ ਹੈ। ਬਸ ਸਫਾਈਆਂ ਸਫੂਈਆਂ ਬਹੁਤ ਨੇ ਲੇਵੇ ਦੀਆਂ, ਤਾਂ ਕੱਦ ਕਾਠ ਵਾਲੀ ਹੈ ਜੀ।
ਭਾਈ, ਕੋਈ ਨਵਾਲ ਕੇ ਵੀਡੀਓ ਨਹੀਂ ਪਾਉਣ ਦੇ, ਠੰਡ ਆ।
ਹਾਂਜੀ, ਆ ਪਸ਼ੂ ਥੋੜਾ ਨਵਾਲਿਆ ਧਵਾਲਿਆ ਹੋਰ ਫੱਬਦਾ, ਬਾਕੀ ਵੀਰੇ ਮੌਸਮ ਦੇ ਕਰਕੇ। ਤਾਂ ਝੋਟੀ ਚੰਗੀ ਆ। ਲੈ ਜੀ। ਤਾਂ ਵੀਰਿਓ ਬਹੁਤ ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ, ਲੇਵੇ ਦੀਆਂ ਵੀ ਚੰਗੀਆਂ ਸਫਾਈਆਂ ਲੱਗੀਆਂ ਤੇ ਨੋਕ ਵਾਲਾ ਥਣ ਆ ਗਿਆ। ਠੀਕ ਹੈ, ਤਾਂ ਕੱਟੀ ਨਹੀਂ ਦੋਵੇਂ ਟਾਈਮ ਮਿਲਦੀ ਆ ਜੀ।
ਦੋਵੇਂ ਟਾਈਮ ਕੱਟੀ ਨਾ ਭਾਜੀ।
ਠੀਕ ਹੈ ਜੀ। ਤਾਂ ਇਹਦੇ ਮੁੱਲ ਦੀ ਗੱਲ ਕਰੀਏ ਵੀਰ ਜੀ, ਕਿੰਨੇ ਦੀ ਦੇ ਦੇਣੀ ਵੈੜ?
ਮੁੱਲ ਝੋਟੀ ਭਾਈ ਕੋਈ ਮੁੱਲ ਅੱਸੀ ਨਹੀਂ, ਕੋਈ ਪਚਾਸੀ ਨਹੀਂ, ਹਾਂ ਨਾ ਪਝੱਤਰ ਦੀ।
ਹਾਂਜੀ, ਪਝੱਤਰ ਦੀ।
ਹਾਂਜੀ, ਦੋ ਛੱਡ ਦਈਏ, ਸੱਤਰ ਦੀ, ਸੱਤਰ ਦੀ।
ਦੋ ਛੱਡ ਦਿਓ, ਤਿਹੱਤਰ, ਸੱਤਰ ਦੀ। ਤਾਂ ਵੇਖੋ ਵੀਰੇ,
ਪੰਜ ਹੀ ਛੱਡ ਦੇਣੇ ਤੇ ਦੋ ਦੀ ਗੱਲ ਕੀਤੀ, ਪੰਜ ਛੱਡ ਦਿੰਦੇ ਆ।
ਨਹੀਂ ਪੰਜ ਨਹੀਂ ਜਾਇਜ਼ ਆ।
ਹਾਂਜੀ
ਤਾਂ ਵੇਖੋ ਸੱਤਰ ਹਜ਼ਾਰ ਦੀ ਆ। ਇਹ ਹੈ ਕਿ ਸਾਰਾ ਸਿਆਲ ਭਾਵੇਂ ਕੋਈ ਵੀਰਾ ਚੋ ਕੇ ਗਾੜੀ ਗੱਭਣ ਵੀ ਹੋ ਜੇ ਤਾਂ ਚੰਗੀ ਰਕਮ ਵੱਟਣ ਵਾਲੀ ਆ, ਨਿਕਲੂਗੀ ਹਨਾ ਜੀ।
ਕੁਲਜਿੰਦਰ ਜੀ, ਨਿਕਲਣੀ ਵੀ ਗੱਭਣੀ ਆ, ਪਰ ਇਹ ਆਪ ਹੁਣ ਹੁਣ ਗਰੰਟੀ ਨਹੀਂ ਦੇਣੀ ਇਹਨੂੰ, ਕਿਉਂਕਿ ਮਹੀਨਾ ਜੇ ਹੋਇਆ, ਮਹੀਨੇ ਦੀ ਗਰੰਟੀ ਕੋਈ ਨਹੀਂ ਹੁੰਦੀ, ਪਰ ਨਿਕਲਣੀ ਗੱਭਣ ਹੈ, ਕੋਈ ਚੈੱਕ ਨਹੀਂ ਹੋ ਸਕਦੀ ਮਈਆਂ ਜੀ।
ਬਿਲਕੁਲ ਨਿਕਲੋ, ਬਿਲਕੁਲ। ਤਾਂ ਵੇਖੋ ਵੀਰੋ ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ, ਲੇਵੇ ਦੀਆਂ ਸਫਾਈਆਂ, ਮਗਰ ਕੱਟੀ।
ਮਈਆਂ ਮਈਆਂ ਦੋ ਤਿਆਰ ਹੋਣੀਆਂ, ਮਗਰ ਕੱਟੀ ਵੀ ਚੰਗੀ ਹੈ ਕਿ ਨਹੀਂ?
ਬਿਲਕੁਲ ਬਿਲਕੁਲ ਚੰਗੀ ਝੋਟੀ ਆ ਵੀਰਿਓ। ਤਾਂ ਜੇ ਵੈੜਾਂ ਦੀ ਗੱਲ ਕਰੀਏ, ਵੈੜਾਂ ਦਾ ਰੇਟ ਵੀ ਜਾਇਜ਼ ਆ। ਤੇ ਬਾਕੀ ਫੋਨ ਤੁਸੀਂ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ ਜੀ। ਤਿੰਨ ਪਸ਼ੂ ਆ, ਤਿੰਨਾਂ ਦੇ ਰੇਟ ਜਾਇਜ਼ ਕੀਤੇ ਆ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਸ਼ੇਅਰ ਕਰੋ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਾ ਕੇ ਵੀਰੇ ਵਿਖਾਲੀ ਜਾਵੇ। ਤਾਂ ਐਡਰੈਸ ਇੱਕ ਵਾਰੀ ਦੱਸਿਓ ਵੀਰ ਜੀ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ
ਮੋਬਾਈਲ ਨੰਬਰ ਪੰਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।